ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਜਿਵੇਂ ਜਿਵੇਂ ਸੀਜ਼ਨ ਆ ਰਿਹਾ ਜੀ, ਟਰੈਕਟਰਾਂ ਦੀ ਆ ਰਹੀ ਹੈ ਮੰਡੀ ਤੇ ਤੇਜ਼ੀ ਤੇ ਗਾਹਕਾਂ ਦੀ ਵੀ ਤੇਜ਼ੀ ਹੈ ਜੀ। ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਉਣ ਵਾਲੀ ਟਰੈਕਟਰ ਮੰਡੀ ਦੀ ਅਸੀਂ ਕੋਈ ਵੀ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ। ਤੇ ਚਲੋ ਆਪਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ ਜੀ। ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸਵਰਾਜ 855। ਪਿਛਲੇ ਟਾਇਰ ਹੈਗੇ ਜੀ 14 ਦੇ, ਬਿਲਕੁਲ ਸਾਫ ਸੁਥਰੇ, 85-90 ਪੈਸੇ ਕੰਡੀਸ਼ਨ ਦੇ ਵਿੱਚ ਜੀ। ਅਗਲੇ ਟਾਇਰ ਹੈਗੇ ਜੀ ਗੁੱਡੀਅਰ ਦੇ, ਪਿਛਲੇ ਟਾਇਰ ਵੀ ਹੈਗੇ ਗੁੱਡੀਅਰ ਦੇ ਜੀ। ਇਹ ਹੈਗਾ ਜੀ 15 ਮਾਡਲ ਆ, 4,95,000 ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ 3600 ਮੋਡੀਫਾਈ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਪੰਜਾਬ ਨੰਬਰ ਆ। ਇਹ ਹੈਗਾ ਜੀ 90 ਮਾਡਲ ਆ, 1,95,000 ਰੁਪਈਆ ਡਿਮਾਂਡ ਹੈ ਜੀ। ਤੇ ਇਹ ਬਾਈ ਦਾ ਜਿਹੜਾ ਬਾਈ ਫੋਰਡ ਮੋਡੀਫਾਈ ਕਰਦਾ ਜੀ, ਇਹਦਾ ਨੰਬਰ ਆਪਣੇ ਕੋਲੇ ਹੈਗਾ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਮੋਡੀਫਾਈ ਕੀਤਾ ਹੋਇਆ ਤਾਂ ਆਪਣੇ ਤੋਂ ਕਮੈਂਟ ਬਾਕਸ ਦੇ ਵਿੱਚੋਂ ਫੋਰਡ ਮੋਡੀਫਾਈ ਲਿਖ ਕੇ ਆਪਣੇ ਤੋਂ ਨੰਬਰ ਲੈ ਸਕਦਾ ਜੀ। ਤੇ ਬਾਕੀ ਬਾਈ ਬਹੁਤ ਹੀ ਸੋਹਣੇ ਟਰੈਕਟਰ ਤਿਆਰ ਕਰਦਾ ਜੀ, ਕਿਉਂਕਿ ਕਬੱਡੀ ਟੂਰਨਾਮੈਂਟ ਤੇ ਇਸ ਬਾਈ ਤੋਂ ਹੀ ਜਾਂਦੇ ਆ ਟਰੈਕਟਰ, ਜਿੰਨੇ ਵੀ ਕਬੱਡੀ ਟੂਰਨਾਮੈਂਟ ਹੁੰਦੇ ਆ। ਤੇ ਚਲੋ ਆਪਾਂ ਤੁਹਾਡੇ ਨਾਲ ਹੋਰ ਵੀ ਕਰਦੇ ਆ ਟਰੈਕਟਰਾਂ ਦੇ ਰੇਟ ਸਾਂਝੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸੋਨਾਲੀਕਾ 60 ਦਾ ਜੀ। ਇਹ 20 ਮਾਡਲ ਆ ਜੀ, 5,70,000 ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ ਘਸੇ ਹੋਏ ਆ, ਅਗਲੇ ਟਾਇਰ 40-50 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਜੀ। ਇਹ 20 ਮਾਡਲ ਆ, 5,70,000 ਰੁਪਏ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਇਹ 7 ਮਾਡਲ ਆ, 3,40,000 ਰੁਪਏ ਡਿਮਾਂਡ ਆ ਦੋਸਤੋ। ਉਸ ਤੋਂ ਅਗਲਾ ਟਰੈਕਟਰ ਜੀ ਮਹਿੰਦਰਾ 575 DI, ਇਹ 92 ਮਾਡਲ ਹੈ ਜੀ, 1,55,000 ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਸੋਨਾਲੀਕਾ 60 ਦਾ, ਇਹ 10 ਮਾਡਲ ਹੈ ਜੀ, 2,95,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਟਰੈਕਟਰ ਚੰਗੀ ਕੰਡੀਸ਼ਨ ਦਾ ਲੱਗ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, ਇਹ 16 ਮਾਡਲ ਹੈ ਜੀ, 5,25,000 ਰੁਪਈਆ ਡਿਮਾਂਡ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 3511, ਅਗਲੇ ਟਾਇਰ ਘਸੇ ਹੋਏ ਆ ਜੀ, ਪਿਛਲੇ ਟਾਇਰ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ, JK ਦੇ ਟਾਇਰ ਆ। ਇਹ 80 ਮਾਡਲ ਆ ਜੀ, 1,25,000 ਰੁਪਏ ਡਿਮਾਂਡ ਆ ਜੀ, ਪੁਲੀ ਤੇ ਸਟਾਰਟ ਆ ਜੀ ਇਹ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਅਰਜਨ ਅਲਟਰਾ 605, ਇਹ ਇੱਕ ਮਾਡਲ ਆ ਜੀ, 2,50,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ।
ਉਸ ਤੋਂ ਅਗਲਾ ਗਿਆ ਮਹਿੰਦਰਾ 575। ਇਹ ਹੈਗਾ ਜੀ 91 ਮਾਡਲ ਹੈ, 1,30,000 ਰੁਪਈਆ ਡਿਮਾਂਡ ਹੈ ਜੀ। 265 ਆ ਗਿਆ ਜੀ, ਇਹ 92 ਮਾਡਲ ਹੈ ਜੀ, 1,45,000 ਰੁਪਈਆ ਡਿਮਾਂਡ ਹੈ ਦੋਸਤੋ। ਸਵਰਾਜ ਆ ਗਿਆ ਜੀ 855, ਇਹ 99 ਮਾਡਲ ਹੈ ਜੀ, 2,15,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਪੀਟੀਓ ਦੇ ਚੱਕਰ ਹੈਗੇ 540। ਸਵਰਾਜ 855 ਜੀ, ਇਹ 93 ਮਾਡਲ ਹੈ ਜੀ, 1,80,000 ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਪਿਛਲੇ ਟਾਇਰ ਹੈਗੇ ਆ ਜੀ 13 ਦੇ, ਨਵੀਂ ਕੰਡੀਸ਼ਨ ਦੇ ਵਿੱਚ ਜੀ, ਗੁੱਡੀਅਰ ਦੇ। ਅਗਲੇ ਟਾਇਰ ਵੀ ਗੁੱਡੀਅਰ ਦੇ, ਨਵੀਂ ਕੰਡੀਸ਼ਨ ਦੇ ਵਿੱਚ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਪਣਾ 911 ਜੀ। ਇਹ 98 ਮਾਡਲ ਹੈ ਜੀ, 2,65,000 ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਜੀ, ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਜੇਕੇ ਦੇ, ਪਿਛਲੇ ਹੈਗੇ ਜੀ 30-40 ਕੁ ਪੈਸੇ ਕੰਡੀਸ਼ਨ ਦੇ ਵਿੱਚ, 16 ਦੇ ਟਾਇਰਾਂ 'ਚ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 DX, ਚਾਰੇ ਟਾਇਰ ਬਿਲਕੁਲ ਨਵੇਂ ਆ, ਸਾਫ਼ ਸੁਥਰੇ ਜੇਕੇ ਕੰਪਨੀ ਦੇ। ਇਹ ਹੈਗਾ ਜੀ 8 ਮਾਡਲ ਆ, 2,95,000 ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, 13 ਦੇ ਟਾਇਰਾਂ 'ਚ, ਪੀਟੀਓ ਦੇ 540 ਚੱਕਰ ਹੈ ਜੀ। 2001 ਮਾਡਲ ਹੈ ਜੀ, 2,55,000 ਰੁਪਈਆ ਡਿਮਾਂਡ ਹੈ ਜੀ, ਕਿਰਲੋਸਕਰ ਇੰਜਨ 'ਚ ਜੀ। ਸੋਨਾਲੀਕਾ ਆ ਗਿਆ ਜੀ 750 ਦਾ, ਇਹ 10 ਮਾਡਲ ਹੈ ਜੀ, 3,10,000 ਰੁਪਈਆ ਡਿਮਾਂਡ ਹੈ ਜੀ। ਸਵਰਾਜ ਆ ਗਿਆ ਜੀ 735, 6 ਮਾਡਲ ਆ, 2,60,000 ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ 475 DI, ਇਹ 95 ਮਾਡਲ ਹੈ ਜੀ, 1,85,000 ਰੁਪਈਆ ਡਿਮਾਂਡ ਹੈ ਦੋਸਤੋ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ 45 ਦਾ, ਇਹ 14 ਮਾਡਲ ਹੈ ਜੀ, 4,55,000 ਰੁਪਈਆ ਡਿਮਾਂਡ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਇਹ ਹੈਗਾ ਜੀ 9 ਮਾਡਲ ਆ ਜੀ, 3,45,000 ਰੁਪਈਆ ਡਿਮਾਂਡ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, ਇਹ 13 ਮਾਡਲ ਆ ਜੀ, 4,25,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ, 14 ਦੇ ਟਾਇਰਾਂ 'ਚ ਆ ਜੀ, ਪਾਵਰ ਸਟੀਅਰਿੰਗ ਹੈ ਜੀ। ਚਲੋ ਆਪਾਂ ਤੁਹਾਡੇ ਮਾਲਕ ਤੋਂ ਨੰਬਰ ਲਾਉਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਬਾਈ ਜੀ ਆਪਣਾ?
ਮਨਾਵਾ।
ਕਿਹੜੇ ਜ਼ਿਲ੍ਹੇ 'ਚ ਰਹਿ ਗਏ ਜੀ?
ਆ ਮੋਗੇ ਜੀ।
ਮੋਗੇ 'ਚ ਜੀ। ਹਾਂਜੀ, ਆਪਣਾ ਮੋਬਾਈਲ ਨੰਬਰ ਦੱਸਿਓ ਜੀ।
62809।
62809।
69485।
69485। ਹਾਂਜੀ ਦੋਸਤੋ, ਆਹ ਬਾਈ ਮਾਲਕ ਦਾ ਨੰਬਰ ਹੈ ਜੀ ਸਵਰਾਜ 855 ਵਾਲੇ ਦਾ, 13 ਮਾਡਲ, 4,25,000 ਰੁਪਏ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਆ ਜੀ। ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਜੀ।
ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ 65 EPI, 2010 model ਆ, ਟੌਪ ਮਾਡਲ ਆ ਜੀ। 3,50,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਪਾਵਰ ਸਟੀਅਰਨ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ ਪਈ ਹੈ। ਬੈਕ ਸਾਈਡ ਦੇ ਟਾਇਰ ਆਪਾਂ 65 ਤੋਂ 70 ਪੈਸੇ ਗੁੱਡੀ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ ਫਾਰਮ 60, ਤੇਲ ਵਾਲੀਆਂ ਬ੍ਰੇਕਾਂ, ਪਾਵਰ ਸਟੀਅਰਨ, 2011 ਮਾਡਲ ਆ, 3,65,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਹੈ ਜੀ। ਉਸ ਦੇ ਨਾਲ ਆ ਗਿਆ ਜੀ 3600, ਜੈਨੂਅਨ ਕਲਰ ਚ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਆ, ਕਿਤੋਂ ਲੀਕ ਵਗੈਰਾ ਵੀ ਨਹੀਂ ਟਰੈਕਟਰ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ। ਮਾਡਲ ਆ 95, 1,90,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਫਾਰਮ 60, ਸਾਫ ਟਾਇਰਾਂ 'ਚ ਟਰੈਕਟਰ, 2008 ਮਾਡਲ ਆ, 2,85,000 ਰੁਪਈਆ ਡਿਮਾਂਡ ਆ। ਡਬਲ ਕਲੱਚ ਆ, 13 ਦੇ ਟਾਇਰਾਂ 'ਚ ਆ ਜੀ। ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ, ਜੁੜੇ ਰਹੋ।
ਮੈਂ
ਉਹ ਸਾਡੇ ਕੋਲੋਂ ਦਬਾ ਜਾ ਓਏ। ਜੌਂਡੀਅਰ 5050 E, ਚਾਰੇ ਟਾਇਰ ਬਿਲਕੁਲ ਨਵੇਂ ਨੇ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਆ। PB 46 number ਆ, 2014 ਮਾਡਲ ਆ, 4,95,000 ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਬਈ ਟਰੈਕਟਰ? ਤੁਹਾਡਾ ਆਪਣਾ ਹੀ ਆ? ਅੱਛਾ ਜੀ। ਉਸ ਦੇ ਨਾਲ ਆ ਗਈ ਜੌਂਡੀਅਰ 5310, 2011 ਮਾਡਲ ਆ, 5,30,000 ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਪਈ ਹੈ ਚਾਰਾਂ ਦੀ, 16 ਦੇ ਟਾਇਰਾਂ 'ਚ ਹੈ ਜੀ। ਉਸ ਦੇ ਨਾਲ ਆ ਗਿਆ ਜੀ ਅਰਜਨ 555, 2014 ਮਾਡਲ ਆ, 4,35,000 ਰੁਪਈਆ ਡਿਮਾਂਡ ਆ। ਇਹ ਵੀ ਪਾਵਰ ਆ ਜੀ, ਚਾਰੇ ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਟਾਇਰਾਂ ਦੀ ਕੰਡੀਸ਼ਨ ਸਾਫ ਪਈ ਹੈ ਚਾਰਾਂ ਦੀ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਆ। 2013 ਮਾਡਲ ਆ, 4,70,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ 475 PB 42, ਰੰਗ ਰੋਗਨ ਤੁਸੀਂ ਦੇਖ ਸਕਦੇ ਟਰੈਕਟਰ ਦਾ ਜੋ ਵੀ ਆ। ਟਾਇਰ ਇਸ ਦੇ ਵੀ ਚਾਰੇ ਬਿਲਕੁਲ ਨਵੇਂ ਆ, 99 ਮਾਡਲ ਆ, 2,20,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਫਾਰਮ 45, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਆ, ਪੰਜਾਬ ਨੰਬਰ ਆ PB 14, back side ਦੇ ਟਾਇਰ MRF ਦੇ 13 ਦੇ ਟਾਇਰਾਂ 'ਚ ਆ ਜੀ। ਡਬਲ ਕਲੱਚ ਟਰੈਕਟਰ ਆ, 2001 ਮਾਡਲ ਦੀ ਡਿਮਾਂਡ 260 ਹੈ ਜੀ। ਉਸ ਦੇ ਨਾਲ ਆ ਗਿਆ 98 ਮਾਡਲ, 1,45,000 ਰੁਪਈਆ ਡਿਮਾਂਡ। ਟਾਇਰ ਜੋ ਘਾਸੇ ਪਏ ਹੋਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਜੋ ਵੀ।
ਤੁਹਾਨੂੰ ਦਿਖਾਈ ਦੇ ਰਿਹਾ ਕਿਉਂਕਿ ਮਿਸਿੰਗ ਹੋਇਆ ਸ਼ੋਅ ਤੋਂ ਰੰਗ। ਉਹਦੇ ਨਾਲ ਆ ਗਿਆ 735, 93 ਮਾਡਲ ਆ, ਪੰਜਾਬ ਨੰਬਰ ਹੈ, 1,55,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ ਜੀ ਬਿਲਕੁਲ। ਉਸ ਦੇ ਨਾਲ ਆ ਗਿਆ 855, ਬਿਲਕੁਲ ਸਾਫ਼ ਟਾਇਰਾਂ 'ਚ ਇਹ ਵੀ ਟਰੈਕਟਰ। 2014 ਮਾਡਲ ਆ, 4,75,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ, PB 10 Ludhiana ਦਾ ਨੰਬਰ ਆ, ਪਾਵਰ ਸਟੀਅਰਨ ਆ ਇਹ। ਉਸ ਦੇ ਨਾਲ ਆ ਗਿਆ ਅਰਜਨ 605। ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਟਾਇਰ ਵੀ ਠੀਕ ਠਾਕ ਕੰਡੀਸ਼ਨ ਤੇ ਪਿਆ। ਬੈਕ ਸਾਈਡ ਦੇ ਟਾਇਰ ਆਪਾਂ 45 ਤੋਂ 50 ਪੈਸੇ ਗੁੱਡੀ ਕਹਿ ਸਕਦੇ ਹਾਂ। 2013 ਮਾਡਲ ਆ, 3,80,000 ਰੁਪਈਆ ਮਾਲਕ ਦੀ ਡਿਮਾਂਡ ਆ। 94, ਸੌਰੀ, 91410 70 70,000 ਪੂਰਾ ਜੀ, ਯਾਨੀ ਕਿ 70 ਦੇ ਨਾਲ ਟ੍ਰਿਪਲ ਜ਼ੀਰੋਆਂ ਲੱਗੀਆਂ ਹੋਈਆਂ ਜੀ। ਤੁਹਾਨੂੰ ਕੈਮਰੇ ਕਰਕੇ ਵੀ ਦਿਖਾ ਦਿੰਦੇ ਹਾਂ ਨੰਬਰ, ਤੁਸੀਂ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਫੋਰਡ 3230, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ। 2002 ਮਾਡਲ ਹੈ ਜੀ, 2,40,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ 911, ਟਾਇਰ ਆ ਜੋ ਇਸ ਦੇ ਕਾਸੇ ਪਏ ਹੋਏ ਆ, ਸ਼ੋ ਇਸ ਦੀ ਇਸ ਸਮੇਂ ਨਾਲ ਦੀ, 90 ਮਾਡਲ ਆ, 2,40,000 ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਜੀ 265 ਮਹਿੰਦਰਾ, ਬੈਕ ਸਾਈਡ ਦੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਆ, 93 ਮਾਡਲ ਆ, 1,65,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਫਾਰਮ 60, 2001 ਮਾਡਲ ਆ, 2,45,000 ਰੁਪਈਆ ਮਾਲਕਾਂ ਦੀ ਡਿਮਾਂਡ ਆ। MRF ਦੇ ਟਾਇਰ ਆ, 13 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਸਾਫ਼ ਪਈ ਹੈ। ਵੀਡੀਓ ਵੇਖਣ ਲਈ ਧੰਨਵਾਦ।